ਕਿਉਂਕਿ ਉਹ ਇਸ ਮੰਡੀ ਦਾ ਸਿਰਫ ਇੱਕ ਕਸਟਮਰ ਸੀਗਾ ਤੇ ਇਹ ਇੱਕ ਬਿਜ਼ਨਸ ਆ ਜਿਹੜਾ ਇੱਥੇ ਚਲਾਇਆ ਜਾ ਰਿਹਾ। ਇੱਥੇ ਹਜ਼ਾਰਾਂ ਲੱਖਾਂ ਸਟੂਡੈਂਟਾਂ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਡੈੱਡ ਬੋਡੀਆਂ, ਭਾਈ ਸਾਹਿਬ ਉਹਨਾਂ ਨੇ ਦੱਸਿਆ ਕਿ ਤਿੰਨ ਚਾਰ ਜਾ ਰਹੀਆਂ, ਮੇ ਵੀ ਮਹੀਨੇ ਦੀਆਂ ਤਿੰਨ ਸੌ ਜਾਣਗੀਆਂ ਜਿਹੜੇ ਹਾਲਾਤ ਆ, ਕਿਉਂਕਿ ਪੰਦਰਾਂ ਵੀਹ ਲੱਖ ਜਿਹੜਾ ਸਟੂਡੈਂਟ ਇਹਨਾਂ ਨੇ ਬੁਲਾ ਲਿਆ, ਉਹਨੂੰ ਅਕੋਮੋਡੇਟ ਕਰਨ ਦੇ ਲਈ ਸਰਕਾਰ ਦੀਆਂ ਪਾਲਿਸੀਆਂ ਉਹ ਬਹੁਤ ਸਾਡੇ ਅਗੇਂਸਟ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਜਿਹੜਾ ਇਹ ਹਾਲਾਤ ਬਣੇ ਆ, ਇਸ ਵੇਲੇ ਕੈਨੇਡਾ ਦੀ ਪੋਲਿਟਿਕਸ ਦੇ ਸੈਂਟਰ ਦੇ ਵਿੱਚ ਹੈਗਾ ਕਿ International Student ਜਿਹੜਾ ਸ਼ਬਦ ਆ, ਉਹਦੇ ਦੁਆਲੇ ਪੋਲਿਟਿਕਸ ਘੁਮਾਈ ਜਾ ਰਹੀ ਆ ਸਟੂਡੈਂਟਾਂ ਦੇ ਬਹਾਨੇ। ਅਸਲ ਦੇ ਵਿੱਚ ਤਾਂ ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਆ। ਇਹ ਜਿਹੜੀ ਰੇਸਿਜ਼ਮ ਦੀ ਹਵਾ ਕੈਨੇਡਾ ਦੇ ਵਿੱਚ ਤੁਸੀਂ ਦੇਖ ਰਹੇ ਹੋ, ਨਸਲੀ ਵਿਤਕਰੇ ਨੂੰ ਹਵਾ ਦਿੱਤੀ ਜਾ ਰਹੀ ਆ, ਅਸਲ ਦੇ ਵਿੱਚ ਇਹ ਮਰ ਰਿਹਾ ਕੈਪੀਟਲਿਸਟ ਸਿਸਟਮ ਆ। ਉਹਦੀ ਫਾਰਮਸ ਵੱਖਰੀ ਵੱਖਰੀ ਹੋ ਸਕਦੀਆਂ ਪੂਰੇ ਦੁਨੀਆ ਦੇ ਵਿੱਚ। ਇੰਗਲੈਂਡ ਦੇ ਵਿੱਚ ਤੁਸੀਂ ਦੇਖਿਆ ਕਿ ਮੁਸਲਮਾਨਾਂ ਨੂੰ ਕਿਵੇਂ Target ਕੀਤਾ ਗਿਆ। ਤੁਸੀਂ ਦੇਖਿਆ ਕਿ ਸਟੂਡੈਂਟਾਂ ਨੂੰ ਪਹਿਲਾਂ ਕੋਈ ਬੀਚ ਤੇ ਇੱਥੇ ਟੱਟੀ ਕਰ ਗਿਆ, ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀ ਪਰ ਮੈਂ ਕਹੂੰਗਾ ਕਿ ਉਹ ਆਇਡੈਂਟੀਫਿਕੇਸ਼ਨ ਨਹੀਂ ਹੋਈ, ਪਰ ਉਹ ਸਟੂਡੈਂਟ ਦੇ ਗਲ ਪਾ ਦਿੱਤੀ ਗਈ ਕਿ ਸਟੂਡੈਂਟ ਕਰਕੇ ਗਏ ਆ। ਉਸ ਤੋਂ ਬਾਅਦ ਅਸੀਂ ਉਦੋਂ ਵੀ ਕਿਹਾ ਸੀਗਾ ਕਿ ਭਾਵੇਂ ਇਹਦੇ ਉੱਤੇ ਰੇਡੀਓ ਦੇ ਉੱਤੇ ਸ਼ੋਅ ਹੋ ਰਹੇ ਆ, ਕਿਰਪਾ ਕਰਕੇ ਇਹਨੂੰ ਸਟੂਡੈਂਟਾਂ ਦੇ ਗਲ ਨਾ ਮੜ੍ਹਿਆ ਜਾਵੇ। ਅੱਜ ਉਹ ਹਵਾ ਇੱਥੇ ਪਹੁੰਚ ਗਈ ਕਿ ਉਹ ਗਲ ਸਾਰੇ ਇੰਡੀਅਨਸ ਦੇ ਪਾਈ ਜਾ ਰਹੀ ਕਿ ਇੰਡੀਅਨਸ ਇਹ ਕਰਦੇ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਸਾਡੇ ਇੱਕ ਬਜ਼ੁਰਗ ਦੀ ਫੋਟੋ ਨੂੰ ਪੰਪ ਦੇ ਉੱਤੇ ਪਾਇਆ ਗਿਆ ਐਡਿਟ ਕਰਕੇ ਕਿ ਗੈਸ ਸਟੇਸ਼ਨ ਦੇ ਉੱਤੇ ਉਹ ਪੂਪ ਕਰ ਰਹੇ ਹੈਗੇ ਆ, ਜਦ ਕਿ ਉਹ ਪੰਪ ਇੱਕ ਲਿਬਰਲ ਪਾਰਟੀ ਦੇ ਲੀਡਰ ਦਾ ਸੀਗਾ ਤੇ ਉਹਨਾਂ ਨੇ ਕੰਡੈਮ ਕੀਤਾ ਕਿ ਮੇਰੇ ਪੰਪ ਦੇ ਉੱਤੇ ਘਟਨਾ ਨਹੀਂ ਹੋਈ। ਤੇ ਉਸ ਚੀਜ਼ ਦੇ ਬਹਾਨੇ ਅੱਜ ਪੂਰੀ ਇਮੀਗ੍ਰੇ ਸਾਰੇ ਇਮੀਗ੍ਰੈਂਟਸ ਨੂੰ Target ਕੀਤਾ ਜਾ ਰਿਹਾ, ਕਿਉਂਕਿ ਇਹ ਇੱਥੇ ਦਾ ਇੱਕ ਕਿਸਮ ਦਾ ਫਾਸਿਜ਼ਮ ਦਾ ਰੂਪ ਹੈਗਾ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹਰ ਉਸ ਬੰਦੇ ਨੂੰ ਇੱਥੇ Target ਕੀਤਾ ਜਾਊਗਾ ਜਿਹਦੀ ਚਮੜੀ ਦਾ ਰੰਗ ਚਿੱਟਾ ਨਹੀਂ ਹੈਗਾ। ਇਹ ਗੱਲ ਮੈਂ ਆਪਾਂ ਲਿਖ ਕੇ ਦੇਣ ਨੂੰ ਤਿਆਰ ਹੈਗੇ ਆ। ਦੂਜੀ ਗੱਲ ਕਿ ਇਹ ਹੋ ਇਸ ਕਰਕੇ ਰਿਹਾ, ਦੇਖੋ ਪ੍ਰਵਾਸ ਨੂੰ ਆਪਾਂ ਰੋਕ ਨਹੀਂ ਸਕਦੇ। ਪਹਿਲੀਆਂ ਦੇ ਵਿੱਚ ਵੀ ਨਹੀਂ ਰੁਕਿਆ ਜਦੋਂ ਮਤਲਬ ਰੋਟੀ ਪਾਣੀ ਦੇ ਲਈ ਪ੍ਰਵਾਸ ਹੁੰਦਾ ਸੀਗਾ। ਇਸ ਜਿਹੜਾ ਕੈਪੀਟਲਿਸਟ ਸਿਸਟਮ ਦੇ ਵਿੱਚ ਇਹ ਲਾ ਆ ਕਿ ਜਿਹੜਾ ਪੈਸਾ ਆ ਉਹਨੇ ਅਮੀਰ ਦੇਸ਼ਾਂ ਦੇ ਵੱਲੋਂ ਗਰੀਬ ਦੇਸ਼ਾਂ ਵੱਲ ਰੁੱਖ ਕਰਨਾ ਤੇ ਜਿਹੜੀ ਲੇਬਰ ਆ ਉਹਨੇ ਗਰੀਬ ਦੇਸ਼ਾਂ ਦੇ ਵੱਲੋਂ ਅਮੀਰ ਦੇਸ਼ਾਂ ਵੱਲ ਰੁੱਖ ਕਰਨਾ, ਪਿੰਡਾਂ ਤੋਂ ਸ਼ਹਿਰਾਂ ਨੂੰ ਰੁੱਖ ਕਰਨਾ। ਇਸੇ ਕਰਕੇ ਕੈਨੇਡਾ ਦੇ ਪਿੰਡ ਖਾਲੀ ਆ, ਕੈਨੇਡਾ ਦੇ ਸ਼ਹਿਰ ਭਰੇ ਹੋਏ ਆ। ਇਸੇ ਕਰਕੇ ਜਿਹੜੀ ਲੇਬਰ ਵਾ ਉਹ ਗਰੀਬ ਮੁਲਕਾਂ ਤੋਂ ਅਮੀਰ ਮੁਲਕਾਂ ਵੱਲ ਨੂੰ ਪ੍ਰਵਾਸ ਕਰ ਰਹੀ ਆ। ਤਾਂ ਕੈਨੇਡਾ ਵਿੱਚ ਤਾਂ ਚਲੋ ਸਟੂਡੈਂਟ ਪ੍ਰੋਗਰਾਮ ਆ, ਅਮਰੀਕਾ 'ਚ ਕਿਹੜਾ ਸਟੂਡੈਂਟ ਪ੍ਰੋਗਰਾਮ ਆ? ਕਿਹੜੀ ਆਪਾਂ ਪੇਰੈਂਟਸ ਨੂੰ ਵੀ ਮੱਤਾਂ ਦੇ ਸਕਦੇ ਹਾਂ ਇੱਥੇ ਖੜ੍ਹ ਕੇ ਕਿ ਤੁਸੀਂ ਕਿਉਂ ਭੇਜ ਰਹੇ ਆ ਵੀ ਜਿਹੜੇ ਬੱਚੇ ਨੂੰ ਸ਼ਹਿਰ ਤੋਂ ਧਨੀਆ ਲੈਣ ਲਈ ਭੇਜਿਆ, ਤੂੰ ਉਹਨੂੰ ਕੈਨੇਡਾ ਅਠਾਰਾਂ ਵੀਹ ਲੱਖ ਲਾ ਕੇ ਕਿਉਂ ਭੇਜ ਦਿੱਤਾ? ਅਮਰੀਕਾ ਨੂੰ ਤਾਂ ਕੋਈ ਡੌਂਕੀ ਦਾ ਪ੍ਰੋਗਰਾਮ ਨਹੀਂ, ਮਤਲਬ ਕੋਈ ਪ੍ਰੋਗਰਾਮ ਨਹੀਂ ਹੈਗਾ ਸਟੂਡੈਂਟ ਦਾ। ਕਿਹੜੀ ਮਾਂ ਦਾ ਦਿਲ ਕਰਦਾ ਕਿ ਪੈਂਤੀ ਚਾਲੀ ਲੱਖ ਘਰ ਦੇ ਉੱਤੇ ਜਾਂ ਜ਼ਮੀਨ ਦੇ ਉੱਤੇ ਲੋਨ ਚੱਕ ਕੇ ਆਪਣੇ ਪੁੱਤ ਨੂੰ ਕਹੇ ਵੀ ਤੂੰ ਵੀ ਤੂੰ ਡੌਂਕੀ ਲਾ? ਲੋਕ ਮੁੰਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੰਡੀਆ ਤੋਂ ਅਮਰੀਕਾ ਨੂੰ ਡੌਂਕੀ ਲਾ ਰਹੇ ਆ, ਟੈਂਕਰਾਂ ਦੇ ਵਿੱਚ ਪੈ ਪੈ ਕੇ ਜਾ ਰਹੇ ਆ। ਤੇ ਇਹ ਪ੍ਰਵਾਸ ਥੋਪਿਆ ਜਾ ਰਿਹਾ ਬੰਦੇ ਦੇ ਉੱਤੇ, ਇਹ ਪ੍ਰਬੰਧ ਦਾ ਪ੍ਰਵਾਸ ਆ। ਸਾਨੂੰ ਇਸ ਜਿਹੜਾ ਦੁਨੀਆ ਪੱਧਰ ਦਾ ਪ੍ਰਬੰਧ ਆ, ਕੈਪੀਟਲਿਸਟ ਸਿਸਟਮ ਜਾਂ ਸਾਮਰਾਜੀ ਪ੍ਰਬੰਧ।